ਤੁਸੀਂ ਦੇਖ ਰਹੇ ਜੀ ਮੈਕਸ 24 ਪੰਜਾਬ న్యూਸ ਚੈਨਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਨਲਾਈਨ ਨਮ ਅਤੇ ਤਾਜ਼ੇ ਖਬਰਾਂ ਤੁਹਾਡੇ ਤੱਕ ਪਹੁੰਚਣ ਟ੍ਰੈਫਿਕ ਪੁਲਿਸ ਬਟਾਲਾ ਦੇ ਇੰਚਾਰਜ ਸੁਰਿੰਦਰ ਸਿੰਘ ਦੇ ਬੋਲੋਂ ਬੀਤੇ ਕੱਲ ਸੋਸ਼ਲ ਮੀਡੀਆ ਦੇ ਰਹੀ ਆ ਸਾਰੇ ਸਬਜ਼ੀਆਂ ਤੇ ਫਰੂਟ ਵੇਚਣ ਵਾਲੇ ਦੁਕਾਨਦਾਰਾਂ ਤੇ ਰੇੜੀਆਂ ਵਾਲਿਆਂ ਨੂੰ ਅਪੀਲ ਕੀਤੀ ਅਤੇ ਚਾਹਤਾਵਨ ਦਿੱਤੀ ਗਈ ਕਿ ਆਪਣੇ ਦੁਕਾਨਾਂ ਤੇ ਰੇੜੀਆਂ ਤੇ ਲਗਾਏ ਸਪੀਕਰ ਬੰਦ ਕਰ ਦਿਓ ਨਹੀਂ ਤਾਂ ਚਲਾਨ ਕੀਤੇ ਜਾਣਗੇ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਬਟਾਲਾ ਤੋਂ ਮੇਸ਼ਪਾਟ ਦੀ ਵਿਸ਼ੇਸ਼ ਰਿਪੋਰਟ ਦੇ ਬਾਰੇ ਹੈ ਜੀ ਜੋ ਸਰਕਾਰ ਵੱਲੋਂ ਸਮੇਂ-ਸਮੇਂ ਨਾਲ ਹਦਾਇਤਾਂ ਆਉਂਦੀਆਂ ਨੇ ਉਹਦੇ ਮੁਤਾਬਕ ਕੱਲ ਇਹਨਾਂ ਨੂੰ ਅਸੀਂ ਇੱਕ ਵੀਡੀਓ ਰਾਹੀਂ ਸਾਰੇ ਨੂੰ ਮੈਸੇਜ ਦਿੱਤਾ ਹੈ ਸਾਰੇ ਬਟਾਲੇ ਦੇ ਵਿੱਚ ਘੁੰਮ ਫਿਰ ਕੇ ਵੀ ਲੋਕਾਂ ਨੂੰ ਦੱਸਿਆ ਗਿਆ ਅਰ ਅੱਜ ਵੀ ਆ ਤੁਸੀਂ ਵੇਖਿਆ ਪਿਆ ਡੇਰਾ ਰੋਡ ਦੇ ਉੱਤੇ ਇੱਕ ਛੋਟਾ ਹੱਥੀ ਆ ਇਹਦਾ ਨੰਬਰ ਅੱਗੇ ਨੰਬਰ ਪਲੇਟ ਵੀ ਹੈ ਨਹੀਂ ਅੱਗੇ ਪਿੱਛੇ ਔਰ ਇਹਨੂੰ ਵੱਡਾ ਸਪੀਕਰ ਲਾ ਕੇ ਜਿਹੜਾ ਆ ਸਟੇਜ ਤੇ ਲਾਉ ਲੋ ਵੱਡਾ ਸਪੀਕਰ ਹੁੰਦਾ ਏ ਤੇ ਉਹਦੇ ਨਾਲ ਇਹ ਲੋਕਾਂ ਦਾ ਸਾਰਿਆਂ ਦਾ ਜੀਨਾ ਹਰਾਮ ਕੀਤਾ ਇਹ ਜੀ ਆ ਦੋ ਤਿੰਨ ਬੰਦਿਆਂ ਨੇ ਮੈਨੂੰ ਫੋਨ ਆਇਆ ਮੈਨੂੰ ਤਲਾਹ ਦਿੱਤੀ ਵੀ ਆਹ ਹਾਲਾਤ ਹੋਣਦੇ ਨੇ ਉਹਦੇ ਸੰਬੰਧੀ ਆਣ ਕੇ ਇਹਦਾ ਆਪਣੀ ਮਸ਼ੀਨ ਦੇ ਨਾਲ ਨਾਈਸ ਲੈਵਲ ਤੇ ਇਲਾਨ ਕੀਤਾ ਗਿਆ ਤੇ ਜੋ ਮਾਂਜੂਕ ਅਦਾਲਤ ਵਿੱਚ ਭੇਜਾਂਗੇ ਅਗੋਂ ਜੋ ਵੀ ਇਹਨੂੰ ਨੂੰ ਜੱਜ ਸਾਹਿਬ ਫਾਈਨ ਕਰਨਗੇ ਦੇਖੋ ਜੀ بار بار اپیل ਕਰਨ ਦੇ ਵੀ ਕੋਈ ਸੁਣਦਾ ਨਹੀਂਗਾ ਜੀ ਕੋਸ਼ਿਸ਼ ਨਹੀਂ ਕਰਦੇ ਵੀ ਆਪਾਂ ਪੁਲਿਸ ਦਾ ਸਾਥ ਦੇਣਾ ਔਰ ਲੋਕਾਂ ਦਾ ਵਿਚਾਰਿਆਂ ਦਾ ਜੀਣਾ ਹਰਾਮ ਹੋਇਆ ਤੇ ਮੈਂ ਥੱਲੇ ਕਮੈਂਟ ਕਰਨ ਵਾਲੇ ਮਾਰੀਆਂ ਗੱਲਾਂ ਲਿਖਦੇ ਆ ਚਲੋ ਵੀ ਖੁਸ਼ ਰਹਿਣ ਪਰ ਥੋੜਾ ਜਿਹਾ ਆਪਣੇ ਆਪ ਧਿਆਨ ਕਰਕੇ ਤੇ ਫੇਰ ਕੋ ਲਿਖਿਆ ਕਰੋ ਵੀ ਇਹਨਾਂ ਨੇ ਇੰਨਾ ਜਿਆਦਾ ਇਹਨਾਂ ਨੇ ਆਵਾਜ਼ ਕੀਤੀ ਅੱਜ ਤੁਸੀਂ ਆ ਵੇਖ ਲੈਣਾ ਹੋਰ ਕਦੀ ਨੂੰ ਜਿਹੜਾ ਆਮ ਦੁਕਾਨਦਾਰਾਂ ਦਾ ਤੇ ਜਿਹੜੇ ਸ਼ਹਿਰ ਚ ਲੋਕ ਆਏ ਨੇ ਸਾਰੇ ਹੀ ਪਰੇਸ਼ਾਨ ਨੇ ਨਾ ਕੋ। ਉਹ ਮੈਂ ਬਾਰ-ਬਾਰ ਅਪੀਲ ਕਰਦਾ ਤੇ ਫੇਰ ਅਪੀਲ ਹੀ ਕਰਨ ਲਏ ਆ ਤੇ ਜਿਹੜਾ ਨਾਸਰ ਕਰੇਗਾ ਫਿਰ ਉਹਨੂੰ ਮੈਂ ਧੜੀ ਡੰਗ ਦੇ ਵਿੱਚ ਆਪਾਂ ਕੋਈ ਜਿੰਨੇ ਲੱਗੇ ਨੇ ਉਹਨਾਂ ਦੇ ਇਹਨਾਂ ਨੂੰ ਰੌਂਡ ਅਪ ਕਰ ਲਾਂਗੇ ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਲਾਂਗੇ ਤੇ ਫਿਰ ਉਹਨਾਂ ਨੂੰ ਨਸ਼ਤ ਕੀਤਾ ਜਾਊਗਾ ਜਨਤਕ ਤੌਰ ਤੇ ਸਾਰਿਆਂ ਦੇ ਸਾਹਮਣੇ।